BRIGHT FUTURE ACADEMY ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਵਿਆਕਰਨ ਕੰਪਲੀਟ ਕੀਤੀ ਹੈ, ਵਿਆਕਰਨ ਦਾ ਜਿਹੜਾ ਪਰਿਚੈ ਸੀਗਾ ਉਹਦੇ ਐਮ ਸੀ ਕਿਊ ਕੰਪਲੀਟ ਕੀਤੇ ਨੇ ਤੇ ਅੱਜ ਆਪਾਂ ਭਾਸ਼ਾ ਦੀ ਗੱਲ ਕਰਾਂਗੇ, ਭਾਸ਼ਾ ਅਤੇ ਪੰਜਾਬੀ ਭਾਸ਼ਾ। ਭਾਸ਼ਾ ਕੀ ਹੁੰਦੀ ਹੈ? ਜਿਹੜੀ ਮਤਲਬ ਆਪਾਂ ਭਾਸ਼ਾ ਬੋਲਦੇ ਹਾਂ, ਜੋ ਧੁਨੀ ਆਪਣੇ ਮੂੰਹੋਂ ਨਿਕਲਦੀ ਹੈ, ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਭਾਸ਼ਾ ਬੋਲਦੇ ਹਾਂ। ਭਾਸ਼ਾ ਲੋਕ ਅੰਗ ਹੈ। ਇਹ ਮਨੁੱਖੀ ਸੱਭਿਅਤਾ ਦਾ ਸਭ ਤੋਂ ਕੀਮਤੀ ਸਰਮਾਇਆ ਹੈ, ਕਿਉਂਕਿ ਮਨੁੱਖ ਭਾਸ਼ਾ ਤੋਂ ਬਿਨਾਂ ਕੁਛ ਵੀ ਨਹੀਂ ਹੈ। ਅਗਰ ਭਾਸ਼ਾ ਹੋਊਗੀ ਤਾਂ ਹੀ ਉਹ ਆਪਦੇ ਦੁੱਖ ਸੁੱਖ ਜੋ ਵੀ ਉਹਦੇ ਹਾਵ ਭਾਵ ਹੋਣਗੇ, ਉਹ ਇੱਕ ਦੂਜੇ ਦੇ ਨਾਲ ਕੀ ਹੈ ਸ਼ੇਅਰ ਕਰ ਪਾਉਣਗੇ, ਆਪਦਾ ਜੀਵਨ ਵਧੀਆ ਬਤੀਤ ਕਰ ਪਾਉਣਗੇ। ਅਗਰ ਭਾਸ਼ਾ ਹੀ ਨਹੀਂ ਹੋਊਗੀ, ਇੱਕ ਦੂਜੇ ਦੇ ਨਾਲ ਆਪਣਾ ਵਿਚਾਰ ਵਟਾਂਦਰਾ ਹੀ ਨਹੀਂ ਹੋਊਗਾ, ਤਾਂ ਆਪਣੀ ਲਾਈਫ ਕੀ ਹੈ ਪੋਸੀਬਲ ਨਹੀਂ ਹੈ। ਮਨੁੱਖੀ ਜਾਤੀ ਦੀ ਹੋਂਦ ਹੀ ਭਾਸ਼ਾ ਦੇ ਸ ਸਹਾਰੇ ਖੜ੍ਹੀ ਹੈ। ਜਿਹੜੀ ਮਨੁੱਖ ਦੀ ਜਿਹੜੀ ਜਾਤੀ ਹੈ, ਉਹ ਕਿਹਦੇ ਸਹਾਰੇ ਖੜ੍ਹੀ ਹੈ? ਭਾਸ਼ਾ ਦੇ ਸਹਾਰੇ 'ਤੇ ਖੜ੍ਹੀ ਹੈ, ਕਿਉਂਕਿ ਬਿਨਾਂ ਭਾਸ਼ਾ ਤੋਂ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਆਪਾਂ ਇਨਸਾਨ ਸਾਰੇ ਹੈਗੇ ਆ, ਪਰ ਬੋਲਚਾਲ ਹੀ ਨਹੀਂ ਹੋਊਗੀ ਤਾਂ ਫਿਰ ਆਪਣਾ ਜੀਵਨ ਕਿਸ ਤਰ੍ਹਾਂ ਬਤੀਤ ਹੋਊਗਾ? ਇਨਸਾਨ ਦੀ ਬੁੱਧੀ ਅਤੇ ਸਿਆਣਪ ਭਾਸ਼ਾ ਰਾਹੀਂ ਹੀ ਹੋਂਦ ਵਿੱਚ ਆਏ ਹਨ। ਆਪਾਂ ਕਹਿੰਦੇ ਹੁੰਦੇ ਹਾਂ ਕਿ ਜੇ ਕਿਸੇ ਦੀ ਬੁੱਧੀ ਪਰਖਣੀ ਹੋਵੇ ਤਾਂ ਉਹਦੇ ਨਾਲ ਦੋ ਚਾਰ ਮਿੰਟ ਬੈਠ ਜਾਓ, ਉਹਦੇ ਤੋਂ ਚੰਗੀਆਂ ਗੱਲਾਂ ਸੁਣੋ ਅਤੇ ਫਿਰ ਆਪਾਂ ਨੂੰ ਕੀ ਹੈ ਬੰਦੇ ਦੀ ਪਰਖ ਪਤਾ ਲੱਗ ਜਾਂਦੀ ਹੈ ਕਿ ਉਹ ਬੰਦੇ ਦੀ ਸੋਚ ਕਿੱਥੋਂ ਤੱਕ ਦੀ ਹੈਗੀ ਹੈ। ਜਦੋਂ ਆਪਣੀ ਬੋਲ ਬਾਣੀ ਹੀ ਨਹੀਂ ਹੈਗੀ ਆ, ਆਪਣੀ ਕੋਈ ਭਾਸ਼ਾ ਹੀ ਨਹੀਂ ਹੈ, ਆਪਾਂ ਬੋਲ ਹੀ ਨਹੀਂ ਪਾਵਾਂਗੇ, ਤਾਂ ਫਿਰ ਮਤਲਬ ਆਪਾਂ ਨੂੰ ਕਿਸੇ ਦੀ ਬੁੱਧੀ ਦਾ, ਕਿਸੇ ਦੀ ਸਿਆਣਪ ਦਾ ਕਿਸ ਤਰ੍ਹਾਂ ਪਤਾ ਚੱਲੇਗਾ? ਨਹੀਂ ਪਤਾ ਚੱਲ ਸਕਦਾ। ਇਸ ਕਰਕੇ ਕੀ ਹੈ ਭਾਸ਼ਾ ਹੋਣੀ ਬਹੁਤ ਜ਼ਰੂਰੀ ਹੈ। ਭਾਸ਼ਾ ਕਰਕੇ ਹੀ ਇੱਕ ਮਨੁੱਖ ਆਪਣੇ ਘਰ ਨਾਲ, ਆਪਣੇ ਭਾਈਚਾਰੇ ਨਾਲ ਅਤੇ ਆਪਣੇ ਆਲੇ ਦੁਆਲੇ ਅਤੇ ਹੋਰ ਲੋਕਾਂ ਨਾਲ ਕੀ ਹੈ ਸਾਂਝ ਸਥਾਪਿਤ ਕਰਦਾ ਹੈ। ਭਾਸ਼ਾ ਕਰਕੇ ਹੀ ਮਨੁੱਖ ਕੀ ਕਰਦਾ, ਬੋਲ ਚਾਲ ਨਾਲ ਆਪਦੇ ਘਰਦਿਆਂ ਨਾਲ ਗੱਲਾਂ ਕਰਦਾ ਹੈ, ਵਧੀਆ ਟਾਈਮ ਸਪੈਂਡ ਕਰਦਾ ਹੈ ਅਤੇ ਆਪਦੇ ਆਲੇ ਦੁਆਲੇ ਨਾਲ ਵੀ ਕੀ ਹੈ ਭਾਸ਼ਾ ਕਰਕੇ, ਆਪਣੀ ਮਿੱਠੀ ਬੋਲੀ ਕਰਕੇ ਵਧੀਆ ਵਿਵਹਾਰ ਬਣਾਉਂਦਾ ਹੈ। ਅਗਰ ਭਾਸ਼ਾ ਹੀ ਨਹੀਂ ਹੋਊਗੀ ਤਾਂ ਫਿਰ ਕੀ ਹੋਊਗਾ? ਉਹਦੇ ਆਲੇ ਦੁਆਲੇ ਲੋਕ ਕੀ ਹੈ ਇਸ ਤਰ੍ਹਾਂ ਹੀ ਤੁਰੇ ਫਿਰਨਗੇ, ਕੋਈ ਕਿਸੇ ਨੂੰ ਬੁਲਾਊਗਾ ਨਹੀਂ, ਚਲਾਊਗਾ ਨਹੀਂ, ਕੋਈ ਕੁਛ ਨਹੀਂ, ਤਾਂ ਫਿਰ ਇਸ ਤਰ੍ਹਾਂ ਲਾਈ ਆਪਣਾ ਜਿਹੜਾ ਜੀਵਨ ਹੈ ਉਹ ਸੰਭਵ ਹੀ ਨਹੀਂ ਹੋ ਪਾਊਗਾ। ਇਹ ਸਾਂਝ ਬਣਾਉਣ ਲਈ ਉਹ ਦੋ ਤਰੀਕੇ ਅਪਣਾਉਂਦਾ ਹੈ, ਇੱਕ ਬੋਲ ਕੇ ਅਤੇ ਦੂਜਾ ਲਿਖ ਕੇ। ਭਾਸ਼ਾ ਜਿਹੜੀ ਹੁੰਦੀ ਹੈ ਉਹ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਲਿਖਤੀ ਭਾਸ਼ਾ ਅਤੇ ਇੱਕ ਕੀ ਹੈ ਬੋਲ ਭਾਸ਼ਾ।
ਇਸ ਪ੍ਰਕਾਰ ਕਹਿ ਸਕਦੇ ਹਾਂ ਕਿ ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਦੇ ਹਾਵ ਭਾਵ ਦੂਜਿਆਂ ਤੱਕ ਕੀ ਹੈ ਪਹੁੰਚਾਉਂਦਾ ਹੈ। ਸੋ ਇਸ ਆਧਾਰ 'ਤੇ ਹੀ ਭਾਸ਼ਾ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਹੈ। ਜੇ ਮਤਲਬ ਕਿਸੇ ਨੂੰ ਦੁੱਖ ਹੈ, ਜੇ ਉਹ ਦੁੱਖ ਦੱਸੂਗਾ ਹੀ ਨਹੀਂ ਤਾਂ ਸਾਹਮਣੇ ਵਾਲੇ ਨੂੰ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਇਸ ਬੰਦੇ ਨੂੰ ਦੁੱਖ ਹੈ? ਜਦੋਂ ਆਪਣੇ ਕਿਸੇ ਮਤਲਬ ਅੰਗ 'ਤੇ ਸੱਟ ਵੱਜਦੀ ਹੈ, ਤਾਂ ਆਪਣੇ ਸੱਟ ਵੱਜਦੀ ਹੈ ਤਾਂ ਆਪਾਂ ਮਤਲਬ ਦੱਸਦੇ ਹਾਂ, ਡਾਕਟਰ ਕੋਲ ਜਾਂਦੇ ਹਾਂ, ਫਿਰ ਹੀ ਉਹਨੂੰ ਪਤਾ ਲੱਗਦਾ ਕਿ ਹਾਂਜੀ, ਮਤਲਬ ਸੱਟ ਵੱਜੀ ਹੈ, ਇਹਨੂੰ ਦਰਦ ਹੋ ਰਿਹਾ। ਵੈਸੇ ਤਾਂ ਦਰਦ ਤਾਂ ਦਿਖਾਈ ਨਹੀਂ ਦਿੰਦਾ, ਤਾਂ ਆਪਾਂ ਨੂੰ ਕੀ ਪਤਾ ਚੱਲੇਗਾ ਕਿ ਇਹਨੂੰ ਦੁੱਖ ਹੋ ਰਿਹਾ। ਇਸ ਪ੍ਰਕਾਰ ਕਹਿ ਸਕਦੇ ਹਾਂ ਕਿ ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਅਤੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ। ਸੋ ਇਸ ਆਧਾਰ 'ਤੇ ਹੀ ਭਾਸ਼ਾ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਹੈ। ਆਪਣੀ ਗੱਲ ਸਮਝਾਉਣ ਲਈ ਕਈ ਵਾਰੀ ਆਪਾਂ ਸੈਨਤਾਂ ਵੀ ਵਰਤਦੇ ਹਾਂ, ਆਪਾਂ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ, ਆਪਾਂ ਇਸ਼ਾਰਿਆਂ ਦੀ ਵਰਤੋਂ ਕਰਦੇ ਹਾਂ, ਬੋਡੀ ਲੈਂਗੁਏਜ ਦੀ, ਇਹਨਾਂ ਸਾਰੀਆਂ ਚੀਜ਼ਾਂ ਦੀ ਕਰਦੇ ਹਾਂ। ਪਰ ਇਸ ਵਿਧੀ ਪੂਰਨ ਤੌਰ 'ਤੇ ਸੰਚਾਰ ਦੇ ਸਮਰੱਥ ਨਹੀਂ ਹੋ ਸਕਦੀ। ਕਈ ਇਸ ਲਈ ਭਾਵਾਂ ਨੂੰ ਪ੍ਰਗਟਾਉਣ ਲਈ ਭਾਸ਼ਾ ਹੀ ਸਭ ਤੋਂ ਵੱਧ ਕੀ ਹੈ ਸਫਲ ਸਾਧਨ ਹੈਗਾ। ਸੰਚਾਰ ਦੇ ਵੱਖ ਵੱਖ ਖਿੱਤਿਆਂ ਵਿੱਚ ਰਹਿੰਦੇ ਲੋਕ ਵੱਖ ਵੱਖ ਭਾਸ਼ਾ ਬੋਲਦੇ ਹਨ। ਇਸੇ ਤਰ੍ਹਾਂ ਸਾਡੇ ਦੇਸ਼ ਭਾਰਤ ਵਿੱਚ ਵੱਖ ਵੱਖ ਪ੍ਰਾਂਤਾਂ ਅਤੇ ਇਲਾਕਿਆਂ ਦੇ ਲੋਕ ਵੀ ਵੱਖ ਵੱਖ ਭਾਸ਼ਾਵਾਂ ਬੋਲਦੇ ਹਨ। ਸਾਡੇ ਸੰਵਿਧਾਨ ਅਨੁਸਾਰ ਭਾਰਤ ਦੀਆਂ ਬਾਈ ਪ੍ਰਵਾਨਿਤ ਭਾਸ਼ਾਵਾਂ ਇਸ ਪ੍ਰਕਾਰ ਹਨ। ਮਤਲਬ ਕੀ ਹੈ, ਸੰਸਾਰ ਦੇ ਵਿੱਚ ਕੀ ਹੈ, ਵੱਖ ਵੱਖ ਲੋਕ ਰਹਿੰਦੇ ਹਨ, ਵੱਖ ਵੱਖ ਭਾਸ਼ਾਵਾਂ ਹੈਗੀਆਂ। ਕਹਿੰਦੇ ਹੁੰਦੇ ਆ ਕਿ ਕੋਹ ਕੋਹ 'ਤੇ ਬੋਲੀ ਬਦਲੇ ਅਤੇ ਦਸ ਕੋਹ 'ਤੇ ਪਾਣੀ। ਮਤਲਬ ਕੋਹ ਕੋਹ 'ਤੇ ਹੀ ਬੋਲੀ ਬਦਲ ਜਾਂਦੀ ਹੈ, ਪਾਣੀ ਵੀ ਕੋਹ ਕੋਹ 'ਤੇ ਬਦਲ ਜਾਂਦਾ, ਦਸ ਕੋਹ 'ਤੇ ਬੋਲੇ, ਸੋਰੀ ਮੈਂ ਉਲਟਾ ਬੋਲ ਗਈ। ਕਹਿੰਦੇ ਕੋਹ ਕੋਹ 'ਤੇ ਪਾਣੀ ਬਦਲੇ, ਸ ਦਸ ਕੋਹ 'ਤੇ ਬੋਲੀ। ਇਹਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ, ਮਤਲਬ ਆਪਾਂ ਰਸਤੇ ਦੇ ਅੰਦਰ ਤੁਰੇ ਜਾ ਰਹੇ ਹਾਂ, ਤਾਂ ਰਸਤੇ ਦੇ ਵਿੱਚ ਆਪਣੇ ਕੀ ਹੋਊਗਾ ਕਿ ਦਸ ਕੋਹ 'ਤੇ ਬਾਣੀ ਬਦਲ ਜਾਂਦੀ ਹੈ। ਹੁਣ ਆਪਾਂ ਪੰਜਾਬ ਦੀ ਹੀ ਗੱਲ ਕਰਦੇ ਹਾਂ। ਪੰਜਾਬ ਨੂੰ ਮਤਲਬ ਭਾਸ਼ਾ ਨੇ ਕਿੰਨੇ ਭਾਸ਼ਾ ਭਾਸ਼ਾ ਨੇ ਕਿੰਨੇ ਮਤਲਬ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਇਕੱਲਾ ਪੰਜਾਬ ਹੈ, ਉਹ ਮਾਝਾ ਹੈ, ਮਾਲਵਾ ਹੈ, ਦੁਆਬਾ ਹੈ, ਤਾਂ ਪੋਠੋਹਾਰੀ ਹੈ, ਤਾਂ ਇਹ ਸਾਰੇ ਕੀ ਹੈਗੇ ਆ ਆਪਾਂ ਨੂੰ ਤਾਂ ਆਪਾਂ ਨੂੰ ਕੀ ਹੈ ਅਲੱਗ ਅਲੱਗ ਭਾਸ਼ਾ ਦੇ ਵਿੱਚ ਵੰਡਿਆ ਹੋਇਆ ਹੈ। ਇਸੇ ਤਰ੍ਹਾਂ ਸਾਡੇ ਦੇਸ਼ ਦੇ ਨੂੰ ਵੀ ਕੀ ਹੈ, ਆਹ ਜਿੰਨੇ ਵੀ ਰਾਜ ਹੈਗੇ ਆ ਹੁਣ ਜਾਂ ਭਾਸ਼ਾ ਦੇ ਆਧਾਰ 'ਤੇ ਹੀ ਵੰਡਿਆ ਗਿਆ ਹੈ, ਜਿਵੇਂ ਕਿ ਹਰਿਆਣਾ ਨੂੰ ਹਰਿਆਣਵੀ, ਪੰਜਾਬ ਨੂੰ ਪੰਜਾਬੀ, ਰਾਜਸਥਾਨ ਨੂੰ ਰਾਜਸਥਾਨੀ। ਤਾਂ ਇਸ ਤਰ੍ਹਾਂ ਕੀ ਹੈ, ਦੇਸ਼ ਭਾਰਤ ਵਿੱਚ ਵੱਖ-ਵੱਖ ਪ੍ਰਾਂਤਾਂ ਅਤੇ ਇਲਾਕਿਆਂ ਦੇ ਲੋਕ ਵੀ ਵੱਖ-ਵੱਖ ਭਾਸ਼ਾਵਾਂ ਬੋਲਦੇ ਹਨ। ਹਿਮਾਚਲ ਦੇ ਅੰਦਰ ਹਿਮਾਚਲੀ ਹੋ ਗਿਆ, ਪਹਾੜੀ ਹੋ ਗਿਆ, ਤਾਂ ਇਹ ਭਾਸ਼ਾਵਾਂ ਬੋਲਦੇ ਹਨ। ਅਤੇ ਸਾਡੇ ਸੰਵਿਧਾਨ ਅਨੁਸਾਰ ਵੀ ਭਾਰਤ ਦੀਆਂ ਬਾਈ ਕੀ ਹੈ, ਪ੍ਰਮਾਣਿਤ ਭਾਸ਼ਾਵਾਂ ਹਨ, ਜਿਵੇਂ ਕਿ ਸੰਸਕ੍ਰਿਤ ਹੋ ਗਈ, ਹਿੰਦੀ ਹੋ ਗਈ, ਉਰਦੂ, ਕਸ਼ਮੀਰੀ, ਡੋਗਰੀ, ਪੰਜਾਬੀ, ਸਿੰਧੀ, ਨੇਪਾਲੀ, ਸੰਥਾਲੀ, ਬੰਗਾਲ, ਬੋਡੋ, ਅਸਾਮੀ, ਮਣੀਪੁਰੀ, ਗੁਜਰਾਤੀ, ਮਰਾਠੀ, ਮੈਥਿਲੀ, ਉੜੀਆ, ਕੋਂਕਣੀ, ਕੰਨੜ, ਮਲਿਆਲਮ, ਤਾਮਿਲ ਅਤੇ ਤੇਲਗੂ। ਤਾਂ ਇਹ ਸਾਰੀਆਂ ਕਿੰਨੀਆਂ ਹਨ? ਬਾਈ ਭਾਸ਼ਾਵਾਂ ਹਨ ਅਤੇ ਬਾਈ ਨੂੰ ਹੀ ਆਪਣੇ ਸੰਵਿਧਾਨ ਵੱਲੋਂ ਕੀ ਹੈ, ਦਰਜਾ ਪ੍ਰਾਪਤ ਹੈ ਸੰਵਿਧਾਨਿਕ ਭਾਸ਼ਾਵਾਂ ਦਾ। ਪੰਜਾਬੀ ਦੀਆਂ ਉਪਭਾਸ਼ਾਵਾਂ ਦੀ ਗੱਲ ਕਰੀਏ, ਪੁਰਾਣੇ ਸਮਿਆਂ ਵਿੱਚ ਵਿਸ਼ੇਸ਼ ਭੂਗੋਲਿਕ ਸਥਿਤੀਆਂ ਹੋਣ ਕਾਰਨ ਅਤੇ ਆਵਾਜਾਈ ਦੀਆਂ ਸਹੂਲਤਾਂ ਨਾ ਹੋਣ ਕਾਰਨ ਇੱਕ ਖੇਤ ਅਪ ਇੱਕ ਇਲਾਕੇ ਦੇ ਜਿਹੜੇ ਲੋਕਾਂ ਦਾ ਦੂਸਰੇ ਇਲਾਕੇ ਦੇ ਲੋਕਾਂ ਨਾਲ ਬੋ ਕੋਈ ਬਹੁਤਾ ਮੇਲ ਜੋਲ ਨਹੀਂ ਹੁੰਦਾ ਸੀਗਾ, ਕਿਉਂਕਿ ਪਹਿਲਾਂ ਟਰਾਂਸਪੋਰਟੇਸ਼ਨ ਦੇ ਇੰਨੇ ਸਾਧਨ ਨਹੀਂ ਸੀ ਹੁੰਦੇ। ਤਾਂ ਜਿੱਥੇ ਲੋਕ ਬੈਠੇ ਹੁੰਦੇ ਸੀ, ਬਸ ਉਹ ਆਪਦੇ ਆਲੇ ਦੁਆਲੇ ਨਾਲ ਹੀ ਕੀ ਕਰਦੇ ਸੀ, ਮੇਲ ਜੋਲ ਵਰਤ ਕੇ ਰਹਿੰਦੇ ਸੀਗੇ। ਉਸ ਟਾਈਮ ਮਤਲਬ ਇੰਨਾ ਨਹੀਂ ਹੁੰਦਾ ਸੀਗਾ। ਜਿਵੇਂ ਹੁਣ ਹਰਿਆਣਾ ਵਾਲੇ ਪੰਜਾਬ ਵਾਲਿਆਂ ਦੇ ਨਾਲ ਕਿੰਨੇ ਰਿਸ਼ਤੇਦਾਰੀਆਂ ਨੇ। ਮੈਂ ਖੁਦ ਆਪ ਹਰਿਆਣਾ ਦੀ ਹੈਗੀ ਹਾਂ, ਬਟ ਮੈਂ ਹਰਿਆਣਾ ਇੰਨਾ ਨਹੀਂ ਘੁੰਮਿਆ ਹੋਇਆ ਕਿ ਜਿੰਨਾ ਕਿ ਮੈਂ ਪੰਜਾਬ ਸਾਰਾ ਘੁੰਮਿਆ ਹੋਇਆ ਹੈਗਾ। ਤਾਂ ਇਸ ਤਰ੍ਹਾਂ ਵੀ ਹੋ ਜਾਂਦਾ ਹੈਗਾ ਕਿ ਮਤਲਬ ਪਹਿਲਾਂ ਲੋ ਇੰਨੇ ਲੋਕ ਕੋਈ ਮੇਲ ਜੋਲ ਨਹੀਂ ਸੀ ਹੁੰਦਾ, ਅਤੇ ਅੱਜ ਕੱਲ੍ਹ ਤਾਂ ਆਪਾਂ ਵੇਖਦੇ ਹਾਂ ਕਿ ਇੱਕ ਸਟੇਟ ਦੇ ਲੋਕ ਦੂਜੇ ਸਟੇਟ ਦੇ ਵਿੱਚ ਪੂਰਾ ਘੁੰਮ ਫਿਰ ਕੇ ਆਉਂਦੇ ਆ। ਇਸ ਤੋਂ ਇਲਾਵਾ ਸੰਚਾਰ ਸਾਧਨਾਂ ਦਾ ਵੀ ਕੋਈ ਬਹੁਤਾ ਵਿਕਾਸ ਨਹੀਂ ਸੀ ਹੋਇਆ, ਜਿਸ ਕਾਰਨ ਕੀ ਹੈ, ਇੱਕ ਪ੍ਰਾਂਤ ਜਾਂ ਇਲਾਕੇ ਵਿੱਚ ਲੋਕਾਂ ਦੁਆਰਾ ਬੋਲੀ ਜਾਣ ਵਾਲੀ ਭਾਸ਼ਾ ਬ ਵਿੱਚ ਉਚਾਰਨ ਅਤੇ ਸ਼ਬਦਾਵਲੀ ਦੇ ਪੱਖ ਤੋਂ ਥੋੜ੍ਹਾ ਬਹੁਤ ਅੰਤਰ ਜ਼ਰੂਰੀ ਹੁੰਦਾ ਸੀਗਾ। ਮਤਲਬ ਥੋੜ੍ਹਾ ਬਹੁਤ ਜ਼ਰੂਰ ਹੁੰਦਾ ਸੀਗਾ ਅੰਤਰ, ਜਿਹੜੇ ਲੋਕ ਜਿੱਥੇ ਰਹਿੰਦੇ ਸੀਗੇ ਬਸ ਉੱਥੋਂ ਤੱਕ ਦੇ ਹੀ ਸੀਮਿਤ ਹੁੰਦੇ ਸੀਗੇ। ਹੁਣ ਜਿਵੇਂ ਆਪਾਂ ਗੱਲ ਕਰੀਏ ਕਿ ਜਿਵੇਂ ਮਾਝ ਮਾਝਾ ਵਾਲੀ ਸਾਈਡ, ਮਾਝੀ ਲੋਕ ਜਿਹੜੇ ਹੈਗੇ ਆ, ਉਹ ਸਿਰਫ ਉੱਥੋਂ ਤੱਕ ਹੀ ਲਿਮਿਟ ਹੁੰਦੇ ਸੀਗੇ। ਜੇ ਉਹ ਇੱਧਰ ਮਾਲਵੇ ਸਾਈਡ ਆਉਂਦੇ, ਜ ਮਤਲਬ ਇਹਨਾਂ ਦੋਨਾਂ ਦਾ ਮਤਲਬ ਟਰਾਂਸਪੋਰਟੇਸ਼ਨ ਦਾ ਕੋਈ ਸਿਸਟਮ ਹੁੰਦਾ, ਲੋਕ ਇੱਧਰ ਵੀ ਆਉਂਦੇ, ਇੱਧਰਲੇ ਲੋਕ ਉੱਧਰ ਜਾਂਦੇ, ਫਿਰ ਜਿਹੜਾ ਹੋਣਾ ਸੀਗਾ, ਭਾਸ਼ਾ ਹੋਣੀ ਸੀਗੀ ਤਾਂ ਉਹ ਮਿਲੀ ਜੁਲੀ ਹੋਣੀ ਸੀਗੀ। ਪਰ ਹੁਣ ਇਸ ਤਰ੍ਹਾਂ ਨਹੀਂ ਹੈਗਾ। ਜਿਹੜੇ ਲੋਕ ਜਿੱਥੇ ਰਹਿ ਮਤਲਬ ਵੰਡ ਤੋਂ ਬਾਅਦ ਜਿੱਥੇ ਬੈਠੇ, ਬਸ ਉੱਥੇ ਹੀ ਬੈਠ ਗਏ। ਉਹਨਾਂ ਨੇ ਆਪਣੇ ਆਲੇ ਦੁਆਲੇ ਤੱਕ ਹੀ ਸੀਮਿਤ ਰਹੇ। ਉਹਨਾਂ ਨੇ ਬਹੁਤਾ ਮਤਲਬ ਘੁੰਮ ਫਿਰ ਕੇ ਦੇਖਿਆ ਹੀ ਨਹੀਂ, ਕਿਉਂਕਿ ਇੰਨੇ ਟਰਾਂਸਪੋਰਟੇਸ਼ਨ ਦੇ ਵੀ ਸਾਧਨ ਨਹੀਂ ਸੀ ਹੁੰਦੇ। ਇਸ ਕਰਕੇ ਜੇ ਜਿਹੜੇ ਪ੍ਰਾਂਤ ਦੇ ਵਿੱਚ ਉਹ ਬੈਠੇ ਜਾਂ ਇਲਾਕੇ ਵਿੱਚ ਬੈਠੇ ਲੋਕਾਂ ਦੁਆਰਾ ਬੋਲੀ ਜਾਣ ਵਾਲੀ ਭਾਸ਼ਾ ਉਸ ਉਚਾਰਨ ਅਤੇ ਸ਼ਬਦਾਵਲੀ ਦੇ ਪੱਖ ਤੋਂ ਥੋੜ੍ਹਾ ਬਹੁਤ ਅੰਤਰ ਜ਼ਰੂਰ ਹੁੰਦਾ ਸੀ। ਆਮ ਤੌਰ 'ਤੇ ਦਰਿਆ, ਸੰਘਣੇ ਜੰਗਲ, ਪਹਾੜ, ਰਾਜਸੀ।
ਅਤੇ ਅਦਾ ਆਰਥਿਕ ਕਾਰਨ ਆਦਿ ਵੀ ਭਾਸ਼ਾਈ ਭਿੰਨਤਾ ਕਾਇਮ ਰੱਖਣ ਵਿੱਚ ਸਹਾਇਕ ਸਿੱਧ ਹੁੰਦੇ ਸਨ। ਸੋ ਇੱਕ ਹੀ ਭਾਸ਼ਾ ਵਿੱਚ ਕ ਇਹਨਾਂ ਫਰਕਾਂ ਨਾਲ ਪ੍ਰਤੀਤ ਹੁੰਦੇ ਭਿੰਨ ਭਿੰਨ ਰੂਪਾਂ ਨੂੰ ਉਸ ਭਾਸ਼ਾ ਦੀਆਂ ਉਪਭਾਸ਼ਾਵਾਂ ਕਿਹਾ ਜਾਂਦਾ ਹੈ। ਮਤਲਬ ਜਿਹੜੀ ਭਾਸ਼ਾ ਹੈਗੀ ਹੈ, ਭਾਸ਼ਾ ਦੇ ਜਿਹੜੇ ਅਲੱਗ-ਅਲੱਗ ਆਪਾਂ ਨੂੰ ਰੂਪ ਮਿਲਦੇ ਹਨ, ਤਾਂ ਉਹਨਾਂ ਰੂਪਾਂ ਨੂੰ ਕੀ ਕਿਹਾ ਜਾਂਦਾ ਹੈ? ਉਪਭਾਸ਼ਾਵਾਂ ਕਿਹਾ ਜਾਂਦਾ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ ਜਿਹੜੀਆਂ ਹੈਗੀਆਂ, ਉਹ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਝੇਲਮ ਆਦਿ ਦੇ ਇਲਾਕਿਆਂ ਵਿੱਚ ਪੈਦਾ ਹੋਈਆਂ ਹਨ। ਕਿਸੇ ਵੀ ਉਪਭਾਸ਼ਾ ਦਾ ਘੇਰਾ ਖਾਸ ਇਲਾਕੇ ਤੱਕ ਸੀਮਿਤ ਹੁੰਦਾ ਹੈ। ਮਤਲਬ ਜਿਹੜੀ ਉਪਭਾਸ਼ਾ ਹੈਗੀ ਆ, ਉਹਦਾ ਖਾਸ ਇਲਾਕੇ ਤੱਕ ਹੀ ਉਹ ਸੀਮਿਤ ਹੁੰਦੇ ਹੈਗੇ, ਕਿਉਂਕਿ ਜਿੱਥੇ ਇੱਕ ਵਾਰ ਝੁੰਡ ਬਣਾ ਕੇ ਬੈਠ ਗਏ ਸੀਗੇ ਸਾਰੇ, ਤਾਂ ਉਹ ਉੱਥੋਂ ਤੱਕ ਦੇ ਹੀ ਸੀਮਿਤ ਹੋ ਕੇ ਰਹਿ ਗਏ ਅਤੇ ਉਹ ਉਹਨਾਂ ਦੀ ਜਿਹੜੀ ਬੋਲਣ ਦੀ ਭਾਸ਼ਾ ਸੀਗੀ, ਉਹਨਾਂ ਦੇ ਵਿੱਚ ਕੀ ਹੈ, ਫਰਕ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਕਿਸੇ ਵੀ ਉਪਭਾਸ਼ਾ ਦਾ ਘੇਰਾ ਖਾਸ ਇਲਾਕੇ ਤੱਕ ਸੀਮਿਤ ਹੁੰਦਾ ਹੈ। ਹਰੇਕ ਉਪਭਾਸ਼ਾ ਦਾ ਆਪਣਾ ਉਚਾਰਨ, ਲਹਿਜਾ ਅਤੇ ਸ਼ਬਦਾਵਲੀ ਦਾ ਪੱਧਰ ਹੁੰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਮਤਲਬ ਅਸੀਂ ਜਦੋਂ ਅੰਮ੍ਰਿਤਸਰ ਵਾਲੀ ਸਾਈਡ ਜਾਂਦੇ ਹਾਂ, ਸਾਨੂੰ ਇਹ ਕਹਿੰਦੇ ਕਿ ਤੁਸੀਂ ਬਹੁਤ ਖੜੀ ਭਾਸ਼ਾ ਯੂਜ਼ ਕਰਦੇ ਹੋ, ਮਤਲਬ ਸਾਨੂੰ ਐਵੇਂ ਲੱਗਦਾ ਕਿ ਤੁਸੀਂ ਬਹੁਤ ਜ਼ਿਆਦਾ ਖੜੂਸ ਹੋ। ਪਰ ਕਹਿੰਦੇ ਮਾਲਵੇ ਵਾਲਿਆਂ ਦਾ ਮਤਲਬ ਰਿਸਪੈਕਟ ਬਹੁਤ ਵਧੀਆ ਕਰਦੇ ਆ, ਉਹ ਬਹੁਤ ਵਧੀਆ ਮਿਲ ਜੁਲ ਕੇ ਰਹਿੰਦੇ ਆ। ਸਾਨੂੰ ਇਹ ਚੀਜ਼ਾਂ ਉਹਨਾਂ ਦੀਆਂ ਪਸੰਦ ਆਉਂਦੀਆਂ, ਪਰ ਉਹਨਾਂ ਦਾ ਜਿਹੜਾ ਖਾਣਾ ਹੈਗਾ ਸਾਨੂੰ ਉਹ ਬਹੁਤ ਜ਼ਿਆਦਾ ਪਸੰਦ ਆ। ਪਰ ਜਦੋਂ ਆਪਾਂ ਹੁਣ ਇੱਧਰ ਮਾਝੀ ਲੈਂਗੁਏਜ ਦੇਖਦੇ ਹਾਂ, ਉਹਨਾਂ ਦੀ ਬੋਲੀ ਦੇ ਵਿੱਚ ਮਿਠਾਸ ਬਹੁਤ ਆ। ਪਰ ਉਹ ਗੱਲ ਹੈ ਕਿ ਉਹ ਇੱਧਰ ਮਾਲਵੇ ਲੋਕਾਂ ਨੂੰ ਬਹੁਤ ਘੱਟ ਵੀ ਉਹ ਕਰਦੇ ਹੈਗੇ ਆ, ਇੱਧਰ ਬਹੁਤ ਘੱਟ ਵਰਤਦੇ ਹੈਗੇ ਆ, ਮੇਲ ਜੋਲ ਉਹਨਾਂ ਦਾ ਮਾਲਵੇ ਸਾਈਡ ਬਹੁਤ ਘੱਟ ਹੈਗਾ। ਇਸ ਕਰਕੇ ਉਹਨਾਂ ਨੂੰ ਇਹ ਚੀਜ਼ ਬਹੁਤ ਹੋਆ ਜਿਹਾ ਲੱਗਦੀ ਹੁੰਦੀ ਹੈ ਕਿ ਸ਼ਾਇਦ ਉੱਧਰਲੇ ਲੋਕ ਘੱਟ ਪੜ੍ਹੇ ਲਿਖੇ ਹੈਗੇ ਆ ਜਾਂ ਮਤਲਬ ਕੁਛ ਹੋਰ, ਉਹ ਇਸ ਤਰ੍ਹਾਂ ਸਮਝਦੇ ਆ। ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਸਿਰਫ ਇੱਕ ਆਪਣਾ ਇਹ ਹੈ ਕਿ ਏਰੀਏ ਦਾ ਥੋੜ੍ਹਾ ਥੋੜ੍ਹਾ ਫਰਕ ਹੁੰਦਾ ਹੈ। ਜਿਸ ਤਰ੍ਹਾਂ ਉਹ ਉੱਥੇ ਰਹਿੰਦੇ ਆ, ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਉਹ ਮਤਲਬ ਬਹੁਤ ਬੈਕਗਰਾਊਂਡ ਵਾਲੇ ਹੈਗੇ ਆ, ਬਠਿੰਡਾ ਵਾਲਾ ਏਰੀਆ ਬੈਕਗਰਾਊਂਡ ਹੈ, ਬਟ ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਸਭ ਦਾ ਆਪੋ ਆਪਣਾ ਇਲਾਕਾ, ਆਪੋ ਆਪਣੀ ਸੰਸਕ੍ਰਿਤੀ ਹੁੰਦੀ ਹੈ। ਆਪਣੇ ਮਲਵਈ ਇਲਾਕੇ ਦੀ ਕੁਛ ਹੋਰ ਸੰਸਕ੍ਰਿਤੀ ਹੈ, ਉਹਨਾਂ ਲੋਕਾਂ ਦੀ ਹੋਰ ਸੰਸਕ੍ਰਿਤੀ ਹੈ। ਖਾਸ ਕਰਕੇ ਮੈਂ ਸੰਸਕ੍ਰਿਤੀ ਤੋਂ ਯਾਦ ਆਇਆ ਕਿ ਚਲੋ ਤੁਹਾਡੇ ਨਾਲ ਸ਼ੇਅਰ ਕਰ ਹੀ ਦੇਵਾਂ ਕਿ ਜਿਹੜੇ ਆਪਾਂ ਮੈਰਿਜ ਵਗੈਰਾ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਮਾਝੇ ਵਾਲਿਆਂ ਦੇ ਅਤੇ ਮਾਲਵੇ ਵਾਲਿਆਂ ਦੇ ਜਿਹੜੇ ਲੱਡੂ ਹੈਗੇ ਨਾ, ਉਹਨਾਂ ਦੇ ਵਿੱਚ ਵੀ ਦਿਨ ਰਾਤ ਦਾ ਫਰਕ ਹੈ। ਮੈਂ ਤਾਂ ਮਤਲਬ ਦੇਖ ਕੇ ਹੈਰਾਨ ਹੁੰਦੀ ਹਾਂ ਕਿ ਇਹਨਾਂ ਨੂੰ ਲੱਡੂ ਕੌਣ ਕਹਿੰਦਾ ਹੈ। ਜਿਹੜੇ ਉਹਨਾਂ ਦੇ ਲੱਡੂ ਹੈਗੇ ਆ, ਉਹਨਾਂ ਦੇ ਵਿੱਚ ਮਿੱਠਾ ਬਿਲਕੁਲ ਵੀ ਨਹੀਂ ਹੁੰਦਾ, ਅਤੇ ਜਿਹੜੇ ਮਾਲਵੇ ਵਾਲਿਆਂ ਦੇ ਲੱਡੂ ਹੁੰਦੇ ਆ, ਉਹਨਾਂ ਦੇ ਵਿੱਚ ਇੰਨੀ ਮਿਠਾਸ ਹੁੰਦੀ ਆ, ਗੋਲ ਗੋਲ ਹੁੰਦੇ ਆ, ਉਹਨਾਂ ਦੇ ਲੰਬੇ ਲੱਡੂ ਹੁੰਦੇ ਆ। ਮੈਨੂੰ ਤਾਂ ਇਹੀ ਸੰਸਕ੍ਰਿਤੀ ਦੇ ਵਿੱਚ ਬਹੁਤ ਵੱਡਾ ਡਿਫਰੈਂਸ ਦੇਖਣ ਨੂੰ ਮਿਲਦਾ, ਕਿਉਂਕਿ ਉਹਨਾਂ ਦੀ ਜਿਹੜੇ ਮੈਰਿਜ ਵਗੈਰਾ ਹੁੰਦੀ ਆ ਤਾਂ ਉਹਨਾਂ ਦਾ ਖਾਣਾ ਪੀਣਾ ਬਹੁਤ ਡਿਫਰੈਂਟ ਆ। ਜਿਹੜਾ ਹੁਣ ਮਤਲਬ ਇੱਧਰ ਬਠਿੰਡਾ ਇਲਾਕਾ ਹੋ ਗਿਆ ਜਾਂ ਇੱਧਰ ਵਾਲਾ ਇਲਾਕਾ ਹੋ ਗਿਆ ਮਲਵਈ ਵਾਲਿਆਂ ਦਾ, ਤਾਂ ਇਹਨਾਂ ਦਾ ਖਾਣਾ ਪੀਣਾ ਮਤਲਬ ਮੈਰਿਜ ਸਿਸਟਮ ਬਹੁਤ ਡਿਫਰੈਂਟ ਆ।
ਹੈ ਉਹ ਵੀ ਪੰਜਾਬੀ ਅਤੇ ਇਹ ਵੀ ਪੰਜਾਬੀ ਹੈ, ਹੈ ਇੱਕੋ ਹੀ ਪੰਜਾਬ, ਪਰ ਫਿਰ ਵੀ ਜਦੋਂ ਆਪਾਂ ਕਲਚਰ ਦੀ ਗੱਲ ਕਰਦੇ ਹਾਂ ਜਾਂ ਫਿਰ ਇੱਕ ਇਲਾਕੇ ਦੀ ਗੱਲ ਕਰਦੇ ਹਾਂ, ਉਹਨਾਂ ਦੀ ਭਾਸ਼ਾ ਦੇ ਵਿੱਚ ਵੀ ਫਰਕ ਹੈ, ਉਹਨਾਂ ਦੇ ਰਹਿਣ ਸਹਿਣ ਦਾ ਵੀ ਫਰਕ ਹੈ ਅਤੇ ਆਪਣਾ ਮਤਲਬ ਰਹਿਣ ਸਹਿਣ ਦੇ ਵਿੱਚ ਵੀ ਫਰਕ ਹੈ, ਤਾਂ ਆਪਣੇ ਖਾਣੇ ਪੀਣੇ ਦੇ ਵਿੱਚ ਵੀ ਬਹੁਤ ਫਰਕ ਹੈਗਾ। ਸੋਚ ਦਾ ਤਾਂ ਚਲੋ ਹੋਣਾ ਹੀ ਹੋਣਾ, ਹਰ ਇੱਕ ਚੀਜ਼ ਦਾ ਮਤਲਬ ਇੱਕ ਇੱਕ ਚੀਜ਼ ਦਾ ਉਹਨਾਂ ਦੇ ਵਿੱਚ ਬਹੁਤ ਡਿਫਰੈਂਟ ਹੁੰਦਾ ਹੈ। ਜਿਵੇਂ ਆਪਾਂ ਇੰਡੀਆ ਅਤੇ ਫੋਰਨ ਦੀ ਗੱਲ ਕਰੀਏ, ਮੈਂ ਤਾਂ ਇਹ ਸੋਚਦੀ ਹਾਂ ਕਿ ਉਹਨਾਂ ਦਾ ਅਤੇ ਆਪਣਾ ਇਸ ਤਰ੍ਹਾਂ ਦਾ ਡਿਫਰੈਂਸ ਹੈਗਾ। ਕਿਸੇ ਵੀ ਉਪਭਾਸ਼ਾ ਦਾ ਘੇਰਾ ਖਾਸ ਇਲਾਕੇ ਤੱਕ ਸੀਮਿਤ ਹੁੰਦਾ ਹੈ। ਹਰੇਕ ਉਪਭਾਸ਼ਾ ਦਾ ਆਪਣਾ ਉਚਾਰਨ, ਲਹਿਜਾ ਅਤੇ ਸ਼ਬਦਾਵਲੀ ਦਾ ਪੱਧਰ ਹੁੰਦਾ ਹੈ, ਪਰ ਉਹਨਾਂ ਵਿਚਲੇ ਵਿਆਕਰਨਿਕ ਨਿਯਮ ਸਮਾਨਤਾ ਦੇ ਪੱਧਰ 'ਤੇ ਵਿਚਰਦੇ ਹਨ। ਇਸ ਕਰਕੇ ਹੀ ਵੱਖ-ਵੱਖ ਉਪਭਾਸ਼ਾਵਾਂ ਦੇ ਬੁਲਾਰੇ ਆਪਸੀ ਸੰਚਾਰ ਨੂੰ ਸਮਝ ਸਕਦੇ ਹਨ। ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ ਇਸੇ ਪ੍ਰਕਾਰ ਹੀ ਨਿਰਧਾਰਿਤ ਹੋਈਆਂ ਹਨ, ਜਿਵੇਂ ਮਾਝੀ, ਮਲਵਈ, ਦੁਆਬੀ, ਪੁਆਧੀ, ਪੋਠੋਹਾਰੀ, ਮੁਲਤਾਨੀ ਆਦਿ ਹਨ। ਸੋਰੀ, ਪਲੀਜ਼ ਮਾਈਂਡ ਨਾ ਕਰਿਓ, ਮੈਂ ਜਸਟ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ, ਜਿੰਨਾ ਵੀ ਮਤਲਬ ਮੈਂ ਹੁਣ ਤੱਕ ਉਹ ਚੀਜ਼ ਨੂੰ ਐਕਸਪਲੋਰ ਕੀਤਾ ਹੈ, ਜਿਸ ਤਰ੍ਹਾਂ ਮਤਲਬ ਮੈਂ ਉੱਧਰ ਜਾਂਦੀ ਹਾਂ, ਦੇਖਦੀ ਹਾਂ ਅਤੇ ਮੈਂ ਬਹੁਤ ਡਿਫਰੈਂਸ ਵੇਖਿਆ ਹੈਗਾ, ਕਿਉਂਕਿ ਮੈਂ ਖੁਦ ਆਪ ਇੱਧਰ ਬਠਿੰਡਾ ਦੇ ਨਾਲ ਟੱਚ ਹੁੰਦਾ ਹੈ ਸਾਡਾ ਏਰੀਆ, ਅਤੇ ਉੱਧਰ ਜਦੋਂ ਵਾਲੇ ਸਾਈਡ ਜਾਂਦੇ ਹਾਂ ਤਾਂ ਦੇਖਦੇ ਹਾਂ ਤਾਂ ਬਹੁਤ ਡਿਫਰੈਂਸ ਲੱਗਦਾ ਹੈਗਾ। ਸੱਚੀ 'ਚ ਲੱਗਦਾ ਹੈ ਕਿ ਨਹੀਂ, ਪੰਜਾਬ ਵੀ ਮਤਲਬ ਆਹ ਇਲਾਕਿਆਂ ਦੇ ਕਰਕੇ, ਜਿਸ ਤਰ੍ਹਾਂ ਮਤਲਬ ਮਾਝੀ, ਮਾਲਵੀ, ਦੁਆਬੀ, ਤਾਂ ਉਸੇ ਤਰ੍ਹਾਂ ਕੀ ਹੈ ਮਤਲਬ ਇਹ ਇੱਕ ਵੰਡ ਜਿਹੀ ਹੀ ਹੁੰਦੀ ਹੈ। ਸੋਰੀ, ਗਲਤ ਨਾ ਲੈ ਕੇ ਜਾਣਾ, ਕਿਉਂਕਿ YouTube ਇੱਕ ਬਹੁਤ ਵੱਡਾ ਪਲੇਟਫਾਰਮ ਹੈਗਾ, ਇਹਦੇ 'ਤੇ ਇਹ ਚੀਜ਼ ਬੋਲਣੀ, ਮੈਂ ਜਸਟ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਇਹਨੂੰ ਗਲਤ ਤਰੀਕੇ ਨਾਲ ਨਾ ਲੈ ਕੇ ਜਾਣਾ। ਪੰਜਾਬੀ ਦੀਆਂ ਇਹ ਉਪਭਾਸ਼ਾਵਾਂ ਮੁੱਖ ਤੌਰ 'ਤੇ ਹੇਠ ਲਿਖੇ ਇਲਾਕਿਆਂ ਵਿੱਚ ਬੋਲੀਆਂ ਜਾਂਦੀਆਂ ਹਨ। ਮਾਝੀ। ਮਾਝਾ ਦਾ ਮੂਲ ਅਰਥ ਮੱਧ ਦਾ ਹੈ, ਵਿਚਕਾਰ ਦਾ ਜਾਂ ਫਿਰ ਕੀ ਹੈ ਕੇਂਦਰੀ ਇਲਾਕਾ ਹੈ। ਇਸ ਇਲਾਕੇ ਨੂੰ ਅਣਵੰਡੇ ਪੰਜਾਬ ਦਾ ਕੇਂਦਰ ਹੋਣ ਕਾਰਨ ਮਾਝਾ ਨਾਮ ਦਿੱਤਾ ਗਿਆ ਹੈ। ਹੁਣ ਜਦੋਂ ਆਪਾਂ ਨੂੰ ਪੁੱਛ ਲਿਆ ਜਾਵੇ ਕਿ ਇਹਦਾ ਮਾਝੇ ਦਾ ਮਤਲਬ ਕੀ ਹੁੰਦਾ ਹੈ, ਤਾਂ ਮਾਝੇ ਦਾ ਮਤਲਬ ਕੀ ਹੁੰਦਾ? ਵਿਚਕਾਰ ਵਾਲਾ ਜਾਂ ਫਿਰ ਕੀ ਕੇਂਦਰ ਵਾਲਾ। ਇਸ ਇਲਾਕੇ ਨੂੰ ਅਣਵੰਡੇ ਪੰਜਾਬ ਦਾ ਕੇਂਦਰ ਹੋਣ ਕਾਰਨ ਮਾਝਾ ਨਾਮ ਦਿੱਤਾ ਗਿਆ ਹੈ। ਇਹ ਖੇਤਰ ਰਾਵੀ ਅਤੇ ਬਿਆਸ ਦਰਿਆ ਦੇ ਵਿਚਾ ਵਿਚਕਾਰ ਸਥਿਤ ਹੈ ਅਤੇ ਇਸ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਮਾਝੀ ਕਿਹਾ ਜਾਂਦਾ, ਕਿਉਂਕਿ ਮਾਝਾ ਹੈਗਾ ਉਹ ਖ ਖੇਤਰ ਦਾ ਨਾਮ ਹੈ ਅਤੇ ਮਾਝਾ ਦੇ ਅੰਦਰ ਕੀ ਹੈ, ਮਾਝੀ ਲੈਂਗੁਏਜ ਬੋਲੀ ਜਾਂਦੀ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਮਾਝੀ ਖੇਤਰ ਹੈ ਤਾਂ ਉਹਦੇ ਵਿੱਚ ਕਿਹੜੇ ਕਿਹੜੇ ਪੰਜਾਬ ਜ਼ਿਲ੍ਹੇ ਸ਼ਾਮਿਲ ਹੁੰਦੇ ਹਨ। ਜਿਹੜਾ ਗੜ੍ਹ ਹੈਗਾ ਉਹ ਹੈ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਬਟਾਲਾ, ਪਾਕਿਸਤਾਨ ਵਿੱਚ ਲਾਹੌਰ ਅਤੇ ਸਿਆਲਕੋਟ। ਬਿਆਸ ਦਰਿਆ ਦੇ ਦੁਆਲੇ ਦੇ ਨਾਲ ਲੱਗਦੇ ਇਲਾਕੇ ਵਿੱਚ ਵੀ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ।
ਜਿਹੜੇ ਰਾਵੀ ਅਤੇ ਬਿਆਸ ਦੇ ਨਾਲ ਲੱਗਵੇਂ ਕੰਢੇ ਤੇ ਹੈਗੇ ਆ, ਤਾਂ ਉਹਨਾਂ ਨੂੰ ਮਾਝੀ ਕਿਹਾ ਜਾਂਦਾ ਹੈ। ਤੇ ਮਾਝੀ ਦੇ ਅੰਦਰ ਆਪਾਂ ਦੇਖਿਆ ਹੈ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਬਟਾਲਾ, ਪਾਕਿਸਤਾਨ ਵਿੱਚ ਲਾਹੌਰ ਤੇ ਸਿਆਲਕੋਟ, ਇਹ ਕੀ ਹਨ? ਇਹ ਸਾਰੇ ਮਾਝੀ ਭਾਸ਼ਾ ਬੋਲਦੇ ਹਨ ਤੇ ਮਾਝਾ ਇਹਨਾਂ ਦਾ ਖੇਤਰ ਮੰਨਿਆ ਜਾਂਦਾ ਹੈ। ਹੋਪ ਸੋ ਤੁਹਾਨੂੰ ਸਮਝ ਆ ਰਹੀ ਹੋਣੀ ਹੈ ਮੇਰੀ ਕਲਾਸ। ਮਲਵਈ, ਪੰਜਾਬ ਦੇ ਮਾਲਵੇ ਇਲਾਕੇ ਦੀ ਉਪਭਾਸ਼ਾ ਨੂੰ ਮਲਵਈ ਕਿਹਾ ਜਾਂਦਾ ਹੈ। ਮਲਵਈ ਜਿਹੜਾ ਹੈਗਾ, ਇਹ ਸਭ ਤੋਂ ਜ਼ਿਆਦਾ ਮਤਲਬ ਖੇਤਰ ਘੇਰਦਾ ਹੈਗਾ। ਮਲਵਈ ਸ਼ਬਦ ਮਾਲਵਾ ਤੋਂ ਬਣਿਆ ਹੈ। ਮਾਲਵ ਆਰੀਆ ਲੋਕਾਂ ਦੀ ਇੱਕ ਜਾਤੀ ਸੀਗੀ। ਇਹ ਬਹੁਤ ਪ੍ਰਾਚੀਨ ਉਪਬੋਲੀ ਹੈ ਤੇ ਪੁਰਾਣੀ ਵੈਦਿਕ ਭਾਸ਼ਾ ਦੇ ਸ਼ਬਦ ਅੱਜ ਵੀ ਇਸ ਵਿੱਚ ਸੰਭਾਲੇ ਪਏ ਹਨ। ਇਹਨਾਂ ਦੇ ਵਿੱਚ ਜਿਹੜਾ ਜ਼ਿਲ੍ਹਾ ਆਉਂਦਾ ਹੈ, ਉਹ ਕਿਹੜਾ ਹੈਗਾ? ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸਿਰਸਾ ਹਰਿਆਣਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ ਤੇ ਪਟਿਆਲਾ ਜ਼ਿਲ੍ਹਾ ਦਾ ਪੱਛਮੀ ਭਾਗ ਵੀ ਮਾਲਵੇ ਖੇਤਰ ਦੇ ਵਿੱਚ ਆਉਂਦਾ ਹੈ। ਇਹ ਸੀਗਾ ਆਪਣਾ ਮਲਵਈ। ਹੁਣ ਆਪਾਂ ਦੇਖਦੇ ਹਾਂ ਦੁਆਬੀ। ਦੁਆਬੀ ਜਿਹੜੀ ਹੈਗੀ ਆ, ਉਹ ਫਾਰਸੀ ਭਾਸ਼ਾ ਦਾ ਸ਼ਬਦ ਹੈ। ਆਬ ਦਾ ਅਰਥ ਹੁੰਦਾ ਹੈ ਪਾਣੀ ਤੇ ਭਾਵ ਦੋ ਪਾਣੀਆਂ ਦੀ ਧਰਤੀ ਜਾਂ ਦੋ ਦਰਿਆਵਾਂ ਦੇ ਵਿਚਕਾਰ ਦਾ ਜਿਹੜਾ ਇਲਾਕਾ ਹੁੰਦਾ ਹੈ, ਉਹਨਾਂ ਨੂੰ ਆਪਾਂ ਦੁਆਬੀ ਕਹਿੰਦੇ ਆ। ਤੇ ਇਹ ਦੋ ਦਰਿਆ ਜਿਹੜੇ ਹੈਗੇ ਆ, ਉਹ ਸਤਲੁਜ ਅਤੇ ਬਿਆਸ ਹਨ। ਤੇ ਜਿਹੜੇ ਦੁਆਬੀ ਖੇਤਰ ਦੇ ਜਿਹੜਾ ਹਿੱਸਾ ਹੈਗਾ, ਜ਼ਿਲ੍ਹੇ ਹਨ, ਉਹ ਕਿਹੜੇ ਹਨ? ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ। ਹੁਣ ਆਪਾਂ ਗੱਲ ਕਰਦੇ ਹਾਂ ਪੁਆਧੀ ਦੀ। ਤਾਂ ਪੁਆਧ ਦਾ ਭਾਵ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ। ਪੁਆਧ ਪੰਜਾਬ ਦੇ ਪੂਰਬੀ ਭਾਗ ਨੂੰ ਵੀ ਕਿਹਾ ਜਾਂਦਾ ਹੈ ਤੇ ਪੁਆਧ ਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਹਿਮਾਚਲ ਦੇ ਨਾਲ ਲੱਗਵਾਂ ਹੈਗਾ, ਇਸ ਕਰਕੇ। ਜ਼ਿਲ੍ਹਾ ਰੂਪਨਗਰ, ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਹਿੱਸਾ, ਸੰਗਰੂਰ ਦੇ ਮਲੇਰਕੋਟਲੇ ਵੱਲ ਦਾ ਖੇਤਰ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ ਅਤੇ ਹਰਿਆਣਾ ਵਿੱਚ ਅੰਬਾਲਾ ਦਾ ਪੱਛਮੀ ਹਿੱਸਾ, ਜੋ ਕਿ ਪੰਚਕੂਲੇ ਦੇ ਨਾਲ ਲੱਗਦਾ ਅੰਬਾਲਾ, ਉਹਦੇ ਨਾਲ ਵਾਲਾ ਹਿੱਸਾ। ਪੋਠੋਹਾਰੀ, ਪੋਠੋਹਾਰੀ ਦਾ ਇਲਾਕਾ ਪ੍ਰਾਚੀਨ ਸਮਿਆਂ ਵਿੱਚ ਪਾਲੀ ਭਾਸ਼ਾ ਦਾ ਵਿੱਦਿਅਕ ਕੇਂਦਰ ਸੀਗਾ, ਕਿਉਂਕਿ ਇਸ ਇਲਾਕੇ ਵਿੱਚ ਤਕਸ਼ੀਲਾ ਯੂਨੀਵਰਸਿਟੀ ਸਥਾਪਿਤ ਸੀਗੀ। ਜਿਹੜੀ ਤਕਸ਼ਸ਼ੀਲਾ ਯੂਨੀਵਰਸਿਟੀ ਸਥਾਪਿਤ ਸੀਗੀ, ਉਹ ਕਿੱਥੇ ਸੀਗੀ? ਪੋਠੋਹਾਰੀ ਵਿੱਚ। ਇਹਦਾ ਜਿਹੜਾ ਇਲਾਕਾ ਹੈਗਾ, ਮਤਲਬ ਜ਼ਿਲ੍ਹੇ ਲੱਗਦੇ ਹਨ, ਉਹ ਕਿਹੜੇ ਹਨ? ਪਾਕਿਸਤਾਨ ਦੇ ਜੇਲਮ, ਰਾਵਲਪਿੰਡੀ ਤੇ ਕੈਮਲਪੁਰ ਦੇ ਜ਼ਿਲ੍ਹਿਆਂ ਵਿੱਚ ਪੋਠੋਹਾਰੀ ਬੋਲੀ ਜਾਂਦੀ ਹੈ।
ਨੈਕਸਟ ਆਪਣਾ ਮੁਲਤਾਨੀ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਮੂਲ ਮੂਲ ਸਥਾਨ, ਮਤਲਬ ਜੱਦੀ ਸਥਾਨ। ਇਹ ਇਲਾਕੇ ਦਾ ਪ੍ਰਾਚੀਨ ਸੱਭਿਆਚਾਰਕ ਕੇਂਦਰ ਰਿਹਾ ਹੈ। ਪਾਕਿਸਤਾਨ ਵਿੱਚ ਇਹ ਉਪਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ ਤੇ ਜਿਹੜੀ ਇਹਦੇ ਨਾਲ ਲੱਗਵੇਂ ਜ਼ਿਲ੍ਹੇ ਹਨ ਜਿਨ੍ਹਾਂ ਦੇ ਵਿੱਚ ਇਹ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਹੈ ਬਾ ਬਹਾਵਲਪੁਰ, ਝੰਗ, ਮੁਲਤਾਨ ਤੇ ਡੇਰਾ ਗਾਜ਼ੀ ਖਾਂ ਆਦਿ ਦਾ ਇਲਾਕਾ ਜਿਹੜਾ ਹੈਗਾ, ਜੋ ਕਿ ਵਰਤਮਾਨ ਸਮੇਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੈ ਤੇ ਇੱਥੇ ਕੀ ਹੈ, ਮੁਲਤਾਨੀ ਭਾਸ਼ਾ ਵਰਤੀ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਡੋਗਰੀ ਦੀ। ਇਹ ਭਾਸ਼ਾ ਲੰਮਾ ਸਮਾਂ ਪੰਜਾਬੀ ਦੀ ਉਪਭਾਸ਼ਾ ਵੀ ਮੰਨੀ ਜਾਂਦੀ ਰਹੀ ਹੈ। ਹੁਣ ਇਸ ਨੂੰ ਕੀ ਹੈ, ਭਾਰਤੀ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਵਿੱਚ ਦਰਜ ਭਾਰਤੀ ਭਾਸ਼ਾਵਾਂ ਦੇ ਨਾਲ ਵਰ ਬਤੌਰ ਸੁਤੰਤਰ ਭਾਸ਼ਾ ਦੇ ਮਾਨਤਾ ਮਿਲ ਗਈ ਹੈ ਤੇ ਡੋਗਰੀ ਦਾ ਮੁੱਖ ਕੇਂਦਰ ਜੰਮੂ ਇਲਾਵਾ ਰਾਵੀ ਤੋਂ ਲੈ ਕੇ ਚਨਾਬ ਦਰਿਆ ਦੇ ਖੇਤਰ ਵਿੱਚ ਵੀ ਇਹੀ ਭਾਸ਼ਾ ਬੋਲੀ ਜਾਂਦੀ ਹੈ। ਜਦੋਂ ਹੁਣ ਆਪਾਂ ਗੱਲ ਕਰੀਏ ਕਿ ਇਹ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਬੋਲੀ ਜਾਂਦੀ ਹੈ, ਤਾਂ ਆਪਾਂ ਦੇਖਦੇ ਹਾਂ ਕਿ ਜੰਮੂ ਕਸ਼ਮੀਰ, ਕਾਂਗੜਾ ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ, ਇਹਨਾਂ ਸਭ ਹਿੱਸਿਆਂ ਦੇ ਵਿੱਚ ਆਪਾਂ ਨੂੰ ਡੋਗਰੀ ਉਪਭਾਸ਼ਾ ਬੋਲੀ ਜਾਂਦੀ ਹੈ। ਅਜੋਕੇ ਪੰਜਾਬ ਵਿੱਚ ਆਵਾਜਾਈ ਅਤੇ ਸੰਚਾਰ ਸਾਧਨਾਂ ਦੇ ਉੱਨਤ ਹੋਣ ਕਾਰਨ ਵੱਖ-ਵੱਖ ਖੇਤਰਾਂ ਦੇ ਲੋਕਾਂ ਦਾ ਆਪਸੀ ਮੇਲ-ਜੋਲ ਕਾਫੀ ਵੱਧ ਗਿਆ ਹੈ, ਜਿਸ ਕਾਰਨ ਪੰਜਾਬੀ ਦੀਆਂ ਉਪਭਾਸ਼ਾਵਾਂ ਦੇ ਉੱਘੜਵੇਂ ਅੰਤਰ ਅਤੇ ਵਖਰੇਵੇਂ ਮੱਧਮ ਪੈ ਰਹੇ ਹਨ, ਕਿਉਂਕਿ ਪਹਿਲਾਂ ਇਹ ਅੰਤਰ ਬਹੁਤ ਜ਼ਿਆਦਾ ਹੁੰਦਾ ਸੀਗਾ ਅਤੇ ਹੁਣ ਆਪਾਂ ਦੇਖਦੇ ਹਾਂ ਕਿ ਸੰਚਾਰ ਦੇ ਸਾਧਨ ਬਹੁਤ ਹੈਗੇ ਆ ਅਤੇ ਅੱਜ ਕੱਲ੍ਹ ਜਨਤਾ ਘੁੰਮਣ ਫਿਰਨ ਦੇ ਸ਼ੌਕੀਨ ਹੋਣ ਕਰਕੇ ਵੀ ਕੀ ਹੈ, ਜਿਹੜੀਆਂ ਸਥਾਨਕ ਇਤਿਹਾਸਕ ਸਥਾਨ ਹੈਗੇ ਆ, ਉੱਥੇ ਵੀ ਘੁੰਮਣ ਜਾਣ ਕਰਕੇ ਜਿਹੜਾ ਹੁਣ ਇਹ ਬੋਲੀ ਦੇ ਵਿਚਕਾਰ ਵਾਲਾ ਅੰਤਰ ਹੈ, ਉਹ ਹੁਣ ਅੱਗੇ ਨਾਲੋਂ ਘੱਟ ਗਿਆ ਹੈ, ਕਿਉਂਕਿ ਜਿਹੜੇ ਮਾਲਵੇ ਲੋਕ ਹੈਗੇ ਆ, ਉਹਨਾਂ ਨੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਵਰਡ ਹੈਗੇ ਆ ਜਿਹੜੇ ਮਾਝੀ ਤੋਂ ਗ੍ਰਹਿਣ ਕਰ ਲਏ ਹੈਗੇ ਆ ਅਤੇ ਜਿਹੜੇ ਮਾਝੀ ਵਾਲਿਆਂ ਨੇ ਵੀ ਕੁਛ ਇਹੋ ਜਿਹੇ ਵਰਡ ਜਿਹੜੇ ਮਾਲਵੇ ਵਾਲਿਆਂ ਤੋਂ ਕੀ ਹੈ, ਗ੍ਰਹਿਣ ਕੀਤੇ ਹੋਏ ਹੈਗੇ ਆ। ਤਾਂ ਆਪਾਂ ਦੇਖਦੇ ਹਾਂ ਕਿ ਇਹ ਅੰਤਰ ਪਹਿਲਾਂ ਨਾਲੋਂ ਕਾਫੀ ਘੱਟ ਗਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਟਕਸਾਲੀ ਪੰਜਾਬੀ ਦੀ। ਟਕਸਾਲੀ ਭਾਸ਼ਾ ਇੱਕ ਆਦਰਸ਼ ਭਾਸ਼ਾ ਹੁੰਦੀ ਹੈ ਜੋ ਸਾਰੇ ਇਲਾਕੇ ਵਿੱਚ ਸਾਂਝੀ ਭਾਸ਼ਾ ਵਜੋਂ ਮਾਨਤਾ ਰੱਖਦੀ ਹੈ। ਪੰਜਾਬ ਦੀਆਂ ਥੋੜ੍ਹੇ ਬਹੁਤ ਫਰਕ ਵਾਲੀਆਂ ਉਪਭਾਸ਼ਾਵਾਂ ਨੂੰ ਛੱਡ ਕੇ ਸਾਰੇ ਪੰਜਾਬ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਕੀ ਹੈ, ਟਕਸਾਲੀ ਜਾਂ ਮਿਆਰੀ ਪੰਜਾਬੀ ਭਾਸ਼ਾ ਵੀ ਕਿਹਾ ਜਾਂਦਾ ਹੈ। ਅਤੇ ਇਹ ਕੀ ਹੈ, ਮਾਝੀ ਭਾਸ਼ਾ ਵੀ ਮਾਝੀ ਭਾਸ਼ਾ ਵੀ ਕਹਿੰਦੇ ਆ ਇਹਨੂੰ, ਕਿਉਂਕਿ ਇਹ ਮਾਝੀ ਭਾਸ਼ਾ ਨੂੰ ਹੀ ਟਕਸਾਲੀ ਭਾਸ਼ਾ ਜਾਂ ਮਿਆਰੀ ਭਾਸ਼ਾ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਦੇ ਲਈ ਮਾਝੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ ਹੈ, ਕਿਉਂਕਿ ਇਸ ਦੀ ਸ਼ਬਦਾਵਲੀ ਅਤੇ ਆਮ ਮੁਹਾਵਰੇ ਵਜੋਂ ਸਾਰੀਆਂ ਉਪਭਾਸ਼ਾਵਾਂ ਦੀ ਮਹਿਕ ਆਉਂਦੀ ਹੈ।
ਫਿਰ ਵੀ ਇਸ ਦੀ ਸ਼ਬਦਾਵਲੀ ਦਾ ਉਚਾਰਨ ਅਤੇ ਅਰਥ ਹੈ ਉਹ ਨਿਸ਼ਚਿਤ ਹਨ, ਕਿਉਂਕਿ ਇਹ ਭਾਸ਼ਾ ਸਰਕਾਰੀ ਪ੍ਰਬੰਧ, ਸਿੱਖਿਆ, ਸਾਹਿਤ, ਸੱਭਿਆਚਾਰਕ ਅਤੇ ਵਪਾਰ ਆਦਿ ਦੀਆਂ ਲੋੜਾਂ ਨੂੰ ਪੂਰੀਆਂ ਕਰਦੀ ਹੈ। ਕਿਉਂਕਿ ਇਹ ਜਿਹੜੀ ਮਾਝੀ ਭਾਸ਼ਾ ਹੈਗੀ ਹੈ, ਇਹ ਪਿਓਰ ਹੈਗੀ ਹੈ, ਸਪਸ਼ਟ ਬੋਲੀ ਜਾਂਦੀ ਹੈ ਅਤੇ ਜਿਸ ਤਰ੍ਹਾਂ ਇਹ ਬੋਲੀ ਜਾਂਦੀ ਹੈ, ਉਹਨੂੰ ਇਸੇ ਤਰ੍ਹਾਂ ਹੀ ਆਪਾਂ ਲਿਖ ਸਕਦੇ ਹਾਂ। ਪਰ ਜਿਹੜੀ ਮਲਵਈ ਭਾਸ਼ਾ ਹੈਗੀ ਹੈ, ਇਹਦੇ ਵਿੱਚ ਮੈਂ ਇੱਕ ਡਿਫਰੈਂਸ ਦੇਖਿਆ ਕਿ ਜਿਹੜੀ ਮਾਲਵਾ ਵਾਲਾ ਮਾਲਵਾ ਖੇਤਰ ਦੀ ਜਿਹੜੀ ਲੈਂਗੁਏਜ ਹੈ, ਇਹ ਆਪਾਂ ਬੋਲਦੇ ਹਾਂ ਨਾ, ਤਾਂ ਇਹਦੇ ਦੋ ਦੋ ਮੀਨਿੰਗ ਨਿਕਲ ਕੇ ਆਉਂਦੇ ਨੇ, ਡਬਲ ਮੀਨਿੰਗ ਹੈਗੀ ਹੈ ਇਹ। ਕਿਉਂਕਿ ਜਦੋਂ ਆਪਾਂ ਗੁੱਸੇ ਵਿੱਚ ਬੋਲਦੇ ਹਾਂ ਤਾਂ ਉਹ ਗੁੱਸੇ ਵਾਲੇ ਵਿੱਚ ਵੀ ਉਹੀ ਵਰਡ ਯੂਜ਼ ਹੁੰਦੇ ਆ ਜਿਹੜੇ ਕਿ ਆਪਾਂ ਨੋਰਮਲ ਪੋਲਾਈਟਲੀ ਆਪਾਂ ਬੋਲਦੇ ਹਾਂ, ਅਤੇ ਉਸ ਟਾਈਮ ਵੀ ਉਹੀ ਵਰਡ ਯੂਜ਼ ਹੁੰਦੇ ਆ। ਪਰ ਜਿਹੜੀ ਮਾਝੀ ਹੈਗੀ ਹੈ, ਉਹਦਾ ਗੁੱਸੇ ਵਿੱਚ ਵੀ ਪਤਾ ਲੱਗਦਾ ਹੈ ਕਿ ਹਾਂਜੀ, ਇਹ ਗੁੱਸੇ ਵਾਲੀ ਭਾਸ਼ਾ ਹੈ, ਅਤੇ ਜੇ ਉਹ ਸੋਫਟ ਮਤਲਬ ਗੱਲ ਕਰਦੇ ਹਨ ਨੋਰਮਲ ਵੈਸੇ, ਤਾਂ ਉਹਨਾਂ ਦੀ ਭਾਸ਼ਾ ਵੀ ਉਹੀ ਹੁੰਦੀ ਹੈ, ਲਿਖੀ ਵੀ ਉਹੀ ਜਾਂਦੀ ਹੈ ਅਤੇ ਬੋਲੀ ਵੀ ਉਸ ਤਰ੍ਹਾਂ ਹੀ ਜਾਂਦੀ ਹੈ। ਇਹ ਡਿਫਰੈਂਸ ਹੈਗਾ। ਫਿਰ ਵੀ ਇਸ ਦੀ ਸ਼ਬਦਾਵਲੀ ਦਾ ਉਚਾਰਨ ਅਤੇ ਅਰਥ ਨਿਸ਼ਚਿਤ ਹਨ, ਕਿਉਂਕਿ ਇਹ ਭਾਸ਼ਾ ਸਰਕਾਰੀ ਪ੍ਰਬੰਧ, ਸਿੱਖਿਆ, ਸਾਹਿਤ, ਸੱਭਿਆਚਾਰਕ ਅਤੇ ਵਪਾਰ ਆਦਿ ਦੀਆਂ ਲੋੜਾਂ ਨੂੰ ਪੂਰੀ ਕਰਦੀ ਹੈ। ਪੰਜਾਬੀ ਵਿੱਚ ਸਮਾਚਾਰ ਪੱਤਰ, ਰੇਡੀਓ, ਟੈਲੀਵਿਜ਼ਨ ਦੇ ਸਮਾਚਾਰਾਂ ਅਤੇ ਪਾਠ ਪੁਸਤਕਾਂ ਦੀ ਭਾਸ਼ਾ ਟਕਸਾਲੀ ਭਾਸ਼ਾ ਦੀਆਂ ਮੈਂ ਅਹਿਮ ਉਦਾਹਰਨਾਂ ਹਨ। ਕਿਉਂਕਿ ਜਦੋਂ ਆਪਾਂ ਸਮਾਚਾਰ ਪੱਤਰ ਜਾਂ ਫਿਰ ਆਪਾਂ ਰੇਡੀਓ, ਟੈਲੀਵਿਜ਼ਨ 'ਤੇ ਜੋ ਵੀ ਆਪਾਂ ਦੇਖਦੇ ਹਾਂ, ਤਾਂ ਉਹਨਾਂ ਦੇ ਵਿੱਚ ਕੀ ਹੁੰਦੀ ਹੈ? ਟਕਸਾਲੀ ਭਾਸ਼ਾ ਦੀ ਵਰਤੋਂ ਕੀਤੀ ਹੁੰਦੀ ਹੈ। ਤਾਂ ਇਹਨਾਂ ਨੂੰ ਆਪਾਂ ਐਜ਼ ਏ ਐਗਜ਼ਾਮਪਲ ਦੇਖ ਸਕਦੇ ਹਾਂ। ਭਾਸ਼ਾ ਦੇ ਉਪਭਾਸ਼ਾ ਵਖਰੇਵਿਆਂ ਤੋਂ ਇਲਾਵਾ ਇਸ ਦੀਆਂ ਕੁਝ ਹੋਰ ਵੰਨਗੀਆਂ ਵੀ ਹੁੰਦੀਆਂ ਹਨ, ਜਿਵੇਂ ਕਿ ਵਿਅਕਤੀਗਤ ਵੰਨਗੀਆਂ, ਪਿਜਿਨ ਅਤੇ ਕਰਿਓਲ। ਆਪਾਂ ਇਹਨਾਂ ਵੰਨਗੀਆਂ ਨੂੰ ਸੰਖੇਪ ਦੇ ਵਿੱਚ ਪੜ੍ਹਦੇ ਹਾਂ, ਜੋ ਕਿ ਇਸ ਤਰ੍ਹਾਂ ਹਨ। ਇਸ ਸ਼੍ਰੇਣੀ ਵਿੱਚ ਉਪਭਾਸ਼ਾ ਜਾਂ ਸਲੈਂਗ ਆਉਂਦੀ ਹੈ। ਇਸ ਵਿਚਲੀ ਜਿਹੜੀ ਸ਼ਬਦਾਵਲੀ ਅਸੱਭਿਅਕ ਅਰਥਾਂ ਦੀ ਧਾਰਨੀ ਹੁੰਦੀ ਹੈ। ਇਸ ਸ਼੍ਰੇਣੀ ਵਿਚਲੇ ਸ਼ਬਦ ਅਪਭਾਸ਼ਾ, ਮਿਹਣੇ, ਚਿੜ, ਨਿੰਦਿਆ ਅਤੇ ਕਟਾਕਸ਼ ਆਦਿ ਨਾਲ ਸੰਬੰਧਿਤ ਹੁੰਦੇ ਹਨ। ਜਿਹੜੀ ਵਿਅਕਤੀਗਤ ਵੰਨਗੀਆਂ ਹੁੰਦੀਆਂ ਹੈਗੀਆਂ ਨੇ, ਇਹਨਾਂ ਦੇ ਵਿੱਚ ਕੀ ਹੈ, ਜਿਹੜੀ ਅਪਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ, ਮੈਂ ਮਿਹਣੇ ਹੋ ਗਏ ਜਾਂ ਫਿਰ ਆਪਾਂ ਚਿੜਚਿੜਾਪਣ, ਨਿੰਦਿਆ ਕਰਨੀ ਜਾਂ ਕਿਸੇ 'ਤੇ ਆਪਾਂ ਕਟਾਕਸ਼ ਵਗੈਰਾ ਕਰਦੇ ਹਾਂ, ਤਾਂ ਉਸ ਟਾਈਮ ਕੀ ਹੈ, ਵਿਅਕਤੀਗਤ ਭਾਸ਼ਾ ਹੁੰਦੀ ਹੈ। ਇਸ ਦੀ ਵਰਤੋਂ ਆਪਣੀ ਗੱਲਬਾਤ ਨੂੰ ਦੂਸਰੇ ਲੋਕਾਂ ਤੋਂ ਗੁਪਤ ਰੱਖਣ ਲਈ ਕੀਤੀ ਜਾਂਦੀ ਹੈ। ਫੌਜ ਵਿੱਚ ਲੜਾਈ ਸਮੇਂ ਇਸ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪੰਜਾਬੀ ਵੰਨਗੀਆਂ ਦੁਆਰਾ ਅੱਜ ਵੀ ਗੁਪਤ ਭਾਸ਼ਾ ਵਰਤੀ ਜਾਂਦੀ ਹੈ, ਜਿਵੇਂ ਦੁੱਧ ਨੂੰ ਸਮੁੰਦਰ ਅਤੇ ਛੋਲਿਆਂ ਨੂੰ ਬਦਾਮ ਕਹਿਣਾ ਆਦਿ।
ਜਿਸ ਤਰ੍ਹਾਂ ਕਿ ਮਤਲਬ ਕਈ ਵਾਰ ਇਹੋ ਜਿਹਾ ਹੁੰਦਾ ਹੈ ਕਿ ਸਿੱਧੀ ਗੱਲ ਨਾ ਕਹਿ ਕੇ ਉਹਨੂੰ, ਮਤਲਬ ਸਿੱਧੀ ਗੱਲ ਨੂੰ ਵੀ ਟੇਢੇ ਤਰੀਕੇ ਨਾਲ ਕਹਿਣਾ, ਉਹ ਕਿਹੜੀ ਹੁੰਦੀ ਹੈ? ਵਿਅਕਤੀਗਤ ਵੰਨਗੀ ਹੁੰਦੀ ਹੈ। ਜਿਵੇਂ ਦੁੱਧ ਨੂੰ ਸਮੁੰਦਰ ਕਹਿ ਦੇਣਾ, ਛੋਲਿਆਂ ਨੂੰ ਬਦਾਮ ਕਹਿ ਦੇਣਾ, ਕਿਉਂਕਿ ਇੰਨੇ ਮਹਿੰਗੇ ਹੋ ਗਏ ਆ ਕਿ ਬਦਾਮਾਂ ਦੇ ਭਾਅ ਦੇ ਬਰਾਬਰ ਹੀ ਹੈਗੇ ਆ, ਇਸ ਕਰਕੇ ਛੋਲਿਆਂ ਨੂੰ ਬਦਾਮ ਕਹਿਣਾ। ਇਹ ਸਭ ਕੀ ਦੇ ਵਿੱਚ ਆਉਂਦਾ ਹੈ? ਵਿਅਕਤੀਗਤ ਵੰਨਗੀਆਂ ਦੇ ਵਿੱਚ ਆਉਂਦਾ ਹੈ। ਇਸੇ ਤਰ੍ਹਾਂ ਹਰ ਕਿੱਤੇ ਦੀ ਆਪਣੀ ਵਿਸ਼ੇਸ਼ ਪ੍ਰਕਾਰ ਦੀ ਤਕਨੀਕੀ ਸ਼ਬਦਾਵਲੀ ਹੁੰਦੀ ਹੈ। ਆਧੁਨਿਕ ਸਮੇਂ ਵਿੱਚ ਜਿਹੜੇ ਸਮਾਜੀ ਭਾਸ਼ਾ ਵਿਗਿਆਨੀਆਂ ਨੇ ਕਿਸ ਨੇ ਕਿਸੇ ਕਿੱਤੇ ਨਾਲ ਸੰਬੰਧਿਤ ਭਾਸ਼ਾ ਨੂੰ ਰਜਿਸ ਰਜਿਸਟਰ ਵੰਨਗੀਆਂ ਦਾ ਨਾਂ ਦਿੱਤਾ ਹੈ। ਜਿਵੇਂ ਖੇਤੀਬਾੜੀ ਨਾਲ ਸੰਬੰਧਿਤ ਸ਼ਬਦ ਹਲਵਾਈ ਜਾਂ ਦਰਜੀ ਦੇ ਕਿੱਤੇ ਨਾਲ ਸੰਬੰਧਿਤ ਸ਼ਬਦਾਂ ਤੋਂ ਭਿੰਨ ਹੁੰਦੇ ਹਨ। ਇਸੇ ਤਰ੍ਹਾਂ ਡਾਕਟਰੀ ਅਤੇ ਜਿਹੜੀਆਂ ਇੰਜੀਨੀਅਰਿੰਗ ਹੈਗੇ ਆ, ਇਹਨਾਂ ਦੇ ਕਿੱਤਿਆਂ ਦੇ ਨਾਲ ਸੰਬੰਧਿਤ ਸ਼ਬਦ ਇੱਕ ਦੂਸਰੇ ਨਾਲੋਂ ਵੱਖਰੇ ਹੁੰਦੇ ਹਨ। ਜਿਵੇਂ ਹੁਣ ਆਪਾਂ ਪੜ੍ਹ ਕੇ ਆਏ ਹਾਂ, ਜੋ ਆਰਟਸ ਦੇ ਸਟੂਡੈਂਟ ਹੈਗੇ ਆ, ਜੋ ਕਮਰਸ ਦੇ ਸਟੂਡੈਂਟ ਹੈਗੇ ਆ, ਇਹਨਾਂ ਦੀ ਜਿਹੜੀ ਮਤਲਬ ਸਟੱਡੀ ਦੇ ਵਿੱਚ ਜਿਹੜੀ ਇਹਨਾਂ ਦੀ ਲੈਂਗੁਏਜ ਹੋਊਗੀ, ਉਹ ਡਿਫਰੈਂਟ ਹੋਊਗੀ, ਕਿਉਂਕਿ ਜਿਹੜੇ ਉਹ ਬੋਲਣਗੇ ਉਹ ਹੋਰ ਤਰੀਕੇ ਨਾਲ ਬੋਲਣਗੇ। ਜਿਸ ਤਰ੍ਹਾਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਪ੍ਰੋਫਿਟ ਹੋਇਆ, ਤਾਂ ਕਮਰਸ ਵਾਲੇ ਕਹਿਣਗੇ ਕਿ ਗੇਨ ਹੋਇਆ। ਤਾਂ ਇਹਦੇ ਵਿੱਚ ਫਰਕ ਤਾਂ ਹੁੰਦਾ ਹੀ ਹੈਗਾ, ਪਰ ਉਹ ਸਿੱਧੀ ਚੀਜ਼ ਨੂੰ ਮਤਲਬ ਉਹਨਾਂ ਦੇ ਜਿਹੜੇ ਬੋਲਣ ਦਾ ਤਰੀਕਾ ਹੈ, ਸ਼ਬਦ ਜਿਹੜੇ ਵਰਤਦੇ ਹਨ, ਉਹ ਕੀ ਹੁੰਦੇ ਹਨ? ਅਲੱਗ-ਅਲੱਗ ਹੁੰਦੇ ਹਨ। ਜਿਹੜਾ ਆਪਣਾ ਕਿੱਤਾ ਹੁੰਦਾ ਹੈ ਤਾਂ ਉਹੋ ਜਿਹੇ ਆਪਣੇ ਕੀ ਹੋਣਗੇ? ਵਰਡ ਹੋਣਗੇ। ਤਾਂ ਜਿਹੋ ਜਿਹਾ ਬੰਦਾ ਕੰਮ ਕਰਦਾ ਹੈ, ਉਹੋ ਜਿਹੇ ਉਹਦੇ ਕੀ ਹੋਣਗੇ? ਹੁਣ ਆਪਾਂ ਖੇਤੀਬਾੜੀ ਦੇ ਵਿੱਚ ਆਪਾਂ ਮਿੱਟੀ ਦੀ ਗੱਲ ਕਰਦੇ ਹਾਂ, ਕੀ ਹਲਵਾਈ ਮਿੱਟੀ ਦੀ ਗੱਲ ਕਰੇਗਾ? ਨਹੀਂ ਕਰੇਗਾ। ਉਹ ਤਾਂ ਦੁੱਧ ਦੀ ਗੱਲ ਕਰੇਗਾ, ਦਹੀਂ ਦੀ ਗੱਲ ਕਰੇਗਾ। ਕਿ ਦਰਜੀ ਮਤਲਬ ਗੱਲ ਇਹ ਗੱਲ ਕਰੇਗਾ ਦੁੱਧ ਦਹੀਂ ਵਾਲੀ? ਨਹੀਂ, ਉਹ ਤਾਂ ਕੱਪੜੇ ਦੀ ਗੱਲ ਕਰੇਗਾ। ਤਾਂ ਇਸ ਕਰਕੇ ਕੀ ਹੈ ਕਿ ਜਿਹੜੇ ਆਪਣੇ ਕਿੱਤੇ ਨਾਲ ਰਿਲੇਟਡ ਜੋ ਵੀ ਵਰਡ ਹੁੰਦੇ ਆ, ਉਹ ਕੀ ਹੈ? ਸ਼ਬਦ ਅਲੱਗ-ਅਲੱਗ ਹੁੰਦੇ ਹੈ। ਕਿਸੇ ਤਰ੍ਹਾਂ ਹੀ ਡਾਕਟਰੀ ਹੋ ਗਿਆ, ਇੰਜੀਨੀਅਰਿੰਗ ਹੋ ਗਿਆ, ਇਹਨਾਂ ਦਾ ਕਿੱਤਿਆਂ ਦੇ ਨਾਲ ਕੀ ਹੈ? ਸੰਬੰਧਿਤ ਸ਼ਬਦ ਇੱਕ ਦੂਸਰੇ ਨਾਲੋਂ ਵੱਖਰੇਵਾਂ ਹੁੰਦਾ ਹੈਗਾ। ਇੰਝ ਹੀ ਵੱਖ-ਵੱਖ ਵਿਸ਼ਿਆਂ ਤੋਂ ਇਲਾਵਾ ਕਾਨੂੰਨ ਵਿਗਿਆਨ ਹੋ ਗਿਆ, ਅਰਥ ਸ਼ਾਸਤਰ ਹੋ ਗਿਆ, ਗਣਿਤ ਆਦਿ ਦੇ ਜਿਹੜੇ ਆਪਣੇ ਖਾਸ ਸ਼ਬਦ ਹੁੰਦੇ ਹਨ, ਤਾਂ ਉਹ ਕੀ ਹੁੰਦੇ ਆ? ਨਿਰਧਾਰਿਤ ਹੁੰਦੇ ਆ। ਤਾਂ ਆਪਾਂ ਇਹਨਾਂ ਨੂੰ ਕੀ ਕਵਾਂਗੇ? ਵਿਅਕਤੀਗਤ ਵੰਨਗੀਆਂ ਕਵਾਂਗੇ। ਹੁਣ ਆਪਾਂ ਸੈਕਿੰਡ ਗੱਲ ਕਰਦੇ ਹਾਂ ਪਿੰਜਨ ਅਤੇ ਕਿਉਰੋਲ ਵੰਨਗੀਆਂ। ਇਹ ਕੀ ਹੈ? ਇਸ ਤਰ੍ਹਾਂ ਹੀ ਅਜੋਕੇ ਦੌਰ ਵਿੱਚ ਪਿੰਜਨ ਅਤੇ ਕਿਉਰਲ ਵੰਨਗੀਆਂ ਉੱਭਰਵੇਂ ਰੂਪ ਵਿੱਚ ਸਾਹਮਣੇ ਆ ਰਹੀਆਂ ਹਨ। ਪਿੰਜਨ ਦਾ ਭਾਵ ਹੈ ਕਿ ਕੰਮ ਚਲਾਊ ਭਾਸ਼ਾ, ਜਿਹਦੇ ਨਾਲ ਬਸ ਆਪਾਂ ਕੀ ਹੈ? ਕੰਮ ਹੀ ਚਲਾ ਸਕੀਏ। ਪਰ ਸਮਾਂ ਪਾ ਕੇ ਜੇ ਇਹੀ ਗੱਲ ਕੰਮ ਚਲਾਊ ਭਾਸ਼ਾ ਸਥਾਨਿਕ ਭਾਸ਼ਾ ਬਣ ਜਾਵੇ, ਤਾਂ ਉਸ ਨੂੰ ਆਪਾਂ ਕੀ ਕਵਾਂਗੇ? ਕਿਉਰਲ ਨਾਮ ਦੇਵਾਂਗੇ। ਸਾਡੇ ਦੇਸ਼ ਵਿੱਚ ਉਰਦੂ ਭਾਸ਼ਾ ਅਜਿਹੀ ਹੀ ਸਥਿਤੀ ਹੀ ਉਪਜ ਹੈ। ਇਸੇ ਤਰ੍ਹਾਂ ਹੀ ਵਰਤਮਾਨ ਸਮੇਂ ਅੰਦਰ ਪੜ੍ਹੇ ਲਿਖੇ ਪੰਜਾਬੀ ਆਪਸੀ ਗੱਲਬਾਤ ਸਮੇਂ ਅੰਗਰੇਜ਼ੀ ਸ਼ਬਦਾਂ ਦੀ ਬਹੁਤਾ ਵਰਤੋਂ ਕਰਦੇ ਹਨ। ਅਜਿਹੀ ਅੰਗਰੇਜ਼ੀ ਨੂੰ ਪੰਜਾਬੀ ਨੂੰ ਆਪਾਂ ਪਿੰਗਲਿਸ਼ ਦਾ ਨਾਂ ਦਿੱਤਾ ਜਾਂਦਾ ਹੈ।
ਕਿਉਂਕਿ ਹੁਣ ਆਪਾਂ ਇੰਗਲਿਸ਼ ਵੀ ਬੋਲਦੇ ਹਾਂ ਅਤੇ ਆਪਾਂ ਕੀ ਬੋਲਦੇ ਹਾਂ? ਪੰਜਾਬੀ ਵੀ ਬੋਲਦੇ ਹਾਂ। ਪੰਜਾਬੀ ਇੰਗਲਿਸ਼ ਮਿਕਸ ਕਰਕੇ ਬੋਲਦੇ ਹਾਂ, ਤਾਂ ਆਪਾਂ ਉਹਨੂੰ ਕੀ ਕਵਾਂਗੇ? ਪਿੰਗਲਿਸ਼ ਕਵਾਂਗੇ। ਇਸ ਦਾ ਪ੍ਰਭਾਵ ਮਾਤ ਭਾਸ਼ਾ ਲਈ ਇੱਕ ਗੰਭੀਰ ਚੁਣੌਤੀ ਹੈ। ਸਾਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਵੀ ਜ਼ਰੂਰਤ ਹੈ, ਕਿਉਂਕਿ ਭਾਸ਼ਾ ਦਾ ਸੰਬੰਧ ਸਾਡੀ ਮਾਨਸਿਕਤਾ ਦੇ ਨਾਲ ਹੈ ਅਤੇ ਇਸ ਰਸਤਿਓਂ ਹੋ ਕੇ ਹੀ ਕੀ ਹੈ, ਸਮਾਜਿਕ ਸਰੋਕਾਰਾਂ ਨਾਲ ਜੁੜਦੀ ਹੈ ਅਤੇ ਸਮਾਜਿਕ ਜਿਹੜੇ ਸਰੋਕਾਰ ਹੁੰਦੇ ਹਨ, ਕੰਮਕਾਰ ਹੁੰਦੇ ਹਨ, ਮਨੁੱਖ ਲਈ ਬਹੁਤ ਹੀ ਮਹੱਤਵਪੂਰਨ ਹੋਂਦ ਰੱਖਦੇ ਹੈਗੇ ਆ। ਭਾਸ਼ਾ ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਕਬੂਲ ਕਰਦੀ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਹੁਣ ਪੰਜਾਬੀ ਨੂੰ ਭੁੱਲਦੇ ਜਾ ਰਹੇ ਹਾਂ, ਆਪਾਂ ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹ ਰਹੇ ਹਾਂ, ਤਾਂ ਪੰਜਾਬੀ ਨੂੰ ਆਪਾਂ ਪਿਛੋੜ ਰਹੇ ਹਾਂ, ਤਾਂ ਇਹ ਆਪਣੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੈ, ਇੱਕ ਚੁਣੌਤੀ ਹੈਗੀ ਹੈ। ਭਾਸ਼ਾ ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਕਬੂਲ ਕਰਦੀ ਹੈਗੀ ਹੈ। ਇਸ ਦਾ ਅਸਰ ਆਪਣੇ ਪੰ ਭਾਸ਼ਾ ਵੰਨਗੀਆਂ ਉੱਤੇ ਵੀ ਦੇਖਣ ਨੂੰ ਮਿਲਦਾ ਹੈ। ਇਸ ਤਰ੍ਹਾਂ ਬਰੀਕੀ ਨਾਲ ਦੇਖਿਆ ਜਾਵੇ ਤਾਂ ਜਿਹੜੀ ਆਪਣੀ ਭਾਸ਼ਾ ਦੀ ਵਰਤੋਂ ਦੇ ਕੁਝ ਹੋਰ ਅੰਤਰ ਵੀ ਪਛਾਣੇ ਜਾ ਸਕਦੇ ਹਨ। ਅਤੇ ਇਹ ਸੀ ਅੱਜ ਆਪਣੀ ਪੰਜਾਬੀ ਭਾਸ਼ਾ ਭਾਸ਼ਾ ਅਤੇ ਪੰਜਾਬੀ ਭਾਸ਼ਾ। ਹੋਪ ਸੋ ਤੁਹਾਨੂੰ ਇਹ ਕਲਾਸ ਬਹੁਤ ਪਸੰਦ ਆਈ ਹੋਊਗੀ ਅਤੇ ਤੁਸੀਂ ਆਪਣਾ ਵਿਊ ਜ਼ਰੂਰ ਦਿਆ ਕਰੋ। ਪਲੀਜ਼ ਚੈਨਲ ਨੂੰ ਸਪੋਰਟ ਕਰੋ ਤਾਂ ਕਿ ਅਸੀਂ ਹੋਰ ਮੋਟੀਵੇਟ ਹੋ ਕੇ ਤੁਹਾਡੇ ਲਈ ਬੈਸਟ ਕੁਆਲਿਟੀ ਲੈ ਕੇ ਆਈਏ। ਜੁੜੇ ਰਹੋ ਚੈਨਲ ਦੇ ਨਾਲ ਅਤੇ ਕਲਾਸ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। Thank you so much.